ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮੋਗੇ ਜ਼ਿਲ੍ਹੇ ਦੇ ਪਿੰਡ ਬੁੱਧ ਸਿੰਘ ਵਾਲੇ ਦੇ ਵਿੱਚ। ਬੁੱਧ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਜਿਹੜਾ ਬਾਘੇ ਪੁਰਾਣੇ ਤੋਂ ਚੰਨੂਆਣੇ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ। ਜੇ ਤੁਸੀਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੇ ਰੋਡ ਸਣੀ ਆਉਣਾ ਚਾਹੁੰਦੇ ਆ, ਫਿਰ ਵੀ ਤੁਹਾਨੂੰ ਇੱਕ ਰਸਤਾ ਹੋਰ ਦੱਸ ਦਿੰਦਾ ਮੈਂ। ਰਾਜੇਆਣੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਬੁੱਧ ਸਿੰਘ ਵਾਲੇ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਹੁਣਿਆਂ ਨੂੰ ਮਿੱਤਰੋ, ਔਰ ਦੁੱਧ ਤੇ ਫੋਕਸ ਆ ਬਾਈ ਹੁਣਿਆਂ ਦਾ। ਜਾਨਵਰ ਬਾਈ ਹੁਣਾਂ ਦੇ ਕੋਲੇ ਕਾਫੀ ਗਿਣਤੀ ਦੇ ਵਿੱਚ ਆ ਤੇ ਵੱਧ ਜਿਹੜੀਆਂ ਇਸ ਘਰ ਦੇ ਵਿੱਚ ਗਾਵਾਂ ਵਾ ਮਿੱਤਰੋ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਗਾਂ ਜਿਹੜੀ ਤਿਆਰ ਹੋਈ ਚੰਗੇ ਦੁੱਧ ਦੀ ਮਾਲਕਣ ਕਰਮਾਂ ਵਾਲੀ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਲੈ ਦੂੰਗਾ ਮਾਲਕ ਤੋਂ ਤੁਹਾਨੂੰ ਮਿੱਤਰੋ। ਕਿੰਨੇ ਦਿਨਾਂ ਦੀ ਬਾਕੀ ਆ, ਉਹ ਪਹਿਲਾਂ ਆਪਾਂ ਜਾਣਕਾਰੀ ਲੈਂਦੇ ਆ, ਫਿਰ ਇਹਨੂੰ ਆਪਾਂ ਤੋਰ ਫੇਰ ਕੇ ਵੇਹਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਅੱਛਾ, ਪਿੰਡ ਬੁੱਧ ਸਿੰਘ ਵਾਲਾ ਹਨਾ ਵੀਰੇ, ਤੇ ਜ਼ਿਲ੍ਹਾ ਤਾਂ ਮੋਗਾ ਹੀ ਲੱਗ ਗਿਆ ਇਹਨੂੰ ਹਨਾ?
ਹਾਂਜੀ। ਹਾਂਜੀ, ਜ਼ਿਲ੍ਹਾ ਮੋਗਾ।
ਠੀਕ ਆ ਵੀਰੇ। ਅੱਛਾ ਬਾਈ, ਆਪਣਾ ਨਾਮ ਕੀ ਹੈ ਵੀਰੇ?
ਮੇਰਾ ਨਾਮ ਗੋਰਾ ਸਿੰਘ ਹੈ ਜੀ।
ਠੀਕ ਹੈ, ਘਰ ਦਾ ਐਡਰੈਸ ਕੀ ਹੈ ਵੀ ਆਪਣਾ ਪਿੰਡ ਦੇ ਵਿੱਚ ਕੋਈ ਚੀਜ਼ ਨੇੜੇ ਤੇੜੇ ਹੁੰਦੀ ਆ ਆਪਣੇ?
ਆਪਣੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਜੀ।
ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਨੇੜੇ ਆ ਠੀਕ ਹੈ ਬਾਈ।
ਹਾਂਜੀ ਹਾਂਜੀ।
ਅੱਛਾ ਵੀਰੇ, ਜਿਹੜੀ ਆਪਾਂ ਗਾਂ ਵੇਚਣੀ ਆ ਭਰਾ ਜੀ, ਇਹ ਕਿੰਨਵਾਂ ਸੂਆ ਸੂੰਦੀ ਆ?
ਤੀਜੇ ਸੂਏ ਸੂੰਦੀ ਹੈ ਜੀ, ਦੋ ਸੂਏ ਆਪਣੇ ਕੋਲ ਹੀ ਸੂਈ ਹੈ।
ਠੀਕ ਹੈ ਬਈ, ਦੋ ਸੂਏ ਆਪਣੇ ਘਰੇ ਚੋਈ ਹੋਈ ਆ।
ਹਾਂਜੀ, ਪਹਿਲੇ ਸੂਏ ਲਿਆਂਦੀ ਸੀ ਆਪਾਂ ਜੀ।
ਠੀਕ ਹੈ ਵੀਰੇ, ਪਹਿਲੇ ਸੂਏ, ਦੂਜੇ ਸੂਏ ਕਿੰਨਾ ਦੁੱਧ ਦੇ ਗਈ ਸੀ ਬਾਈ ਇਹ?
ਇਹ 28 ਲੀਟਰ ਚੋਇਆ ਜੀ ਦੂਜੇ ਸੂਏ ਆਪਾਂ।
ਐਨ ਕੰਡੇ ਵਾਲਾ ਹੈ?
ਹਾਂਜੀ ਹਾਂਜੀ।
ਠੀਕ ਹੈ ਬਾਈ, ਹੁਣ ਦਿਨ ਕਿੰਨੇ ਪਏ ਆ ਵੀਰੇ ਹਜੇ?
ਇਹ 25 ਤਰੀਕ ਨੂੰ ਦਿਨ ਪੂਰੇ ਜੀ।
ਠੀਕ ਹੈ ਬਾਈ, ਸੀਮਨ ਕਿਹੜੇ ਲਵਾਤਾ ਬਾਈ ਇਹਨੂੰ?
ਇਹ ABS ਦਾ ਲਵਾਇਆ ਜੀ।
ABS ਦਾ ਲੱਗਾ, ਠੀਕ ਹੈ ਵੀਰੇ। ਚਵਾਈ ਚੁਈ ਦੀ ਚੰਗੀ ਆ ਵੀਰੇ?
ਹਾਂਜੀ ਹਾਂਜੀ, ਪੂਰੀ ਪੋਲੀ ਆ, ਵਧੀਆ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਠੀਕ ਹੈ ਬਾਈ। ਅੱਛਾ, ਦੁੱਧ ਕੋਈ ਜੇ ਚਵਾਈ ਤੇ ਕਰਕੇ ਲੈ ਜਾਂ ਤਾਂ ਵੀ ਲਿਜਾ ਸਕਦਾ?
ਹਾਂ ਹਾਂਜੀ, ਆਪਾਂ ਸਾਈ ਤੇ ਪਾ ਦੇਣ ਸਾਈ ਆਪਾਂ ਨੂੰ।
ਠੀਕ ਹੈ ਵੀਰੇ।
ਚਵਾ ਕੇ ਦੇ ਦਿਆਂਗੇ 28 ਲੀਟਰ।
ਠੀਕ ਹੈ ਬਾਈ, ਠੀਕ ਹੈ ਵੀਰੇ। ਅੱਛਾ, ਰੇਟ ਕੀ ਤੈਅ ਕੀਤਾ ਬਾਈ ਇਹਦਾ?
ਇਹਦਾ ਲੱਖ ਰੁਪਈਆ ਜੀ।
ਲੱਖ ਰੁਪਏ, ਮਾਣ ਤਾਣ ਦੇ ਵਿੱਚ?
ਮਾਣ ਤਾਣ ਕਰ ਦਿਆਂਗੇ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਭਰਾ, ਤੋਰੀਂ ਮਾੜਾ ਇਹਨੂੰ ਖੋਲੀ ਵੀਰੇ। ਲੈ ਮਿੱਤਰੋ, ਲੱਖ ਰੁਪਈਆ ਡਿਮਾਂਡ ਆ ਇਹਦੀ। ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ, ਸੂਣ ਦੇ ਵਿੱਚ ਹਜੇ ਦਿਨ 5-7 ਹਜੇ ਹੋਰ ਵੀ ਕੱਢ ਜੂਗੀ ਬਾਈ ਕਰਮਾਂ ਵਾਲੀ। ਤਿਆਰੀ ਤੂਰੀ ਬਹੁਤ ਚੰਗੇ ਥਣ ਹਵਾਨੇ ਦੀ ਮਿੱਤਰੋ। 28 ਲੀਟਰ ਦੁੱਧ ਦਾ ਰਿਕਾਰਡ ਆ ਜਿਹੜਾ ਇਹਦਾ ਕਰਮਾਂ ਵਾਲੀ ਦਾ, ਦੇਖ ਸਕਦੇ ਹੋ ਤੁਸੀਂ। ਲਿਓ ਵੀਰੇ ਮੋੜ ਤੋਰ ਤਾਂ ਇੱਕ ਗੱਲ ਹੈਗੀ ਆ ਨਾ, ਤੋਰ ਤਾਰ ਦੀ ਚੰਗੀ ਹੈ ਗਾਂ ਯਾਰ।
ਹਾਂਜੀ।
ਨਹੀਂ ਤਾਂ ਤੀਜੇ ਕੋਈ ਸੂਏ ਦੇ ਵਿੱਚ ਆ ਕੇ ਤੋਰ ਬਦਲ ਜਾਂਦਾ ਜਾਨਵਰ।
ਹਾਂਜੀ।
ਮਜ਼ਬੂਤ ਅੰਗ ਆ ਪੈਰਾਂ ਦੀ ਬਾਈ, ਦੇਖ ਸਕਦੇ। ਬਾਕੀ ਤੇਰੇ ਇੱਕ ਥਾਂ ਵੀ ਕੱਚਾ ਵਾਧਾ ਹਨਾ।
ਥੋੜਾ ਜਿਹਾ ਨਾ ਗਰਮੀ ਜ਼ਿਆਦਾ ਕਰਕੇ ਵੀਰੇ ਲੱਸੀਆਂ ਆਈਆਂ ਹੋ ਗਈਆਂ।
ਹਾਂ, ਗਰਮੀ ਐਤਕੀ ਪਈ ਵੀ ਜ਼ਿਆਦੀ ਆ ਯਾਰ।
ਹਾਂਜੀ।
ਇਹ ਵੀ ਗੱਲ ਸੀ ਵੀਰੇ। ਆ ਵੇਖ ਸਕਦੇ ਹੋ ਮਿੱਤਰੋ ਤੁਸੀਂ, ਇਹਦਾ ਜਿਹੜਾ ਢਾਂਚਾ, ਸਰੀਰਕ ਅੰਗ ਆਰ ਸਾਰੇ ਚੰਗੇ ਆ। ਥਣ ਬਹੁਤ ਚੰਗਾ ਲੱਗਾ ਹੋਇਆ, ਗੁਲਾਬੀ ਥਣ ਦੇ ਵਿੱਚ ਗਾਂ ਵਾ ਮਿੱਤਰੋ। ਵਜੂਦ ਚੰਗਾ ਵਾ ਕਰਮ ਵਾਲੀ ਦਾ, ਹਜੇ 5-7 ਦਿਨ ਹੋਰ ਵੀ ਕੱਢ ਕੇ ਦੇਣੇ, ਸੋਹਣੀ ਜਿਹੜੀ ਥੱਲੋਂ ਤਿਆਰ ਹੋ ਜਾਣਾ ਮਿੱਤਰੋ, ਆਹ ਦੇਖ ਸਕਦੇ ਆ।
ਇਹ ਤਾਂ ਢਿੱਲ ਢੁੱਲ ਬਹੁਤ ਪਈ ਹੈ ਹਜੇ।
ਹਾਂ, ਇਹ ਵਲ ਢਿੱਲਾਂ ਸਾਰੀਆਂ ਕੱਢ ਕੇ ਸੂਗੀ, ਕਿਉਂਕਿ 28 ਲੀਟਰ ਦੁੱਧ ਦਾ ਰਿਕਾਰਡ ਆ ਤੇ ਬਾਈ 18 28 ਲੀਟਰ ਦੁੱਧ ਆ ਜਿਹੜਾ ਇਹਨੇ ਮਿੱਤਰੋ ਪੂਰਾ ਚੰਗਾ ਜਿਹੜਾ ਬਾਈਆਂ ਦਾ ਵੀ ਕੋਈ ਸੌਈ ਸਾਈ ਕਰ ਲਵੇ, ਸੌਦਾ ਕਰਕੇ ਚਵਾ ਕੇ ਵੀ ਆਪਾਂ ਦੇ ਦਿਆਂਗੇ, ਕਿਉਂਕਿ ਬਾਈ ਨੇ ਚੋਇਆ ਹੋਇਆ ਵਾ ਤਾਂ ਜਿਹੜੀ ਤਸੱਲੀ ਆ ਪੂਰੀ ਬਾਈ ਨੂੰ। ਰੇਟ 1 ਲੱਖ ਰੁਪਈਆ ਵਾ। ਵੀਰੇ, ਨੰਬਰ ਦੇ ਦਿਓ ਆਪਣਾ ਇੱਕ ਵਾਰੀ।
ਨੰਬਰ ਵੀਰੇ ਆਪਣਾ 94640 83987।
ਜੀ। ਇੱਕ ਵਾਰੀ ਹੋਰ ਬੋਲ ਦੀ ਵੀਰੇ।
94640 83987।
ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਓ ਗੱਲਬਾਤ ਲਈ। ਨੰਬਰ ਸਕਰੀਨ ਤੇ ਆ, ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ।